ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਅਮਲੋਹ ਦੀ ਅਨਾਜ ਮੰਡੀ ਵਿਖੇ ਸਥਿਤ ਗੁਰਦੁਆਰਾ ਸਾਹਿਬ ਵਿਖੇ ਬੀਤੇ ਦਿਨ ਨਵੀਂ ਬਣੀ ਕਮੇਟੀ ਦਾ ਮਾਮਲਾ ਗਰਮਾਉਂਦਾ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਗੁਰਦੁਆਰਾ ਸਾਹਿਬ ਸਿੰਘ ਸਭਾ ਕਮੇਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਕਮੇਟੀ ਦੇ ਅਹੁਦੇਦਾਰਾਂ ਨੇ ਐਸਜੀਪੀਸੀ ਅਤੇ ਅੰਤਰਿਮ ਕਮੇਟੀ ਮੈਂਬਰ ਭਾਈ ਰਵਿੰਦਰ ਸਿੰਘ ਖਾਲਸਾ ਉੱਤੇ ਗੁਰਦੁਆਰਾ ਸਾਹਿਬ ਦੀਆਂ ਗਤੀਵਿਧੀਆਂ ਵਿੱਚ ਦਖਲ ਅੰਦਾਜ਼ੀ ਅਤੇ ਕਥਿਤ ਆਰੋਪ ਲਗਾਏ ਨੇ। ਉੱਥੇ ਇਸ ਸੰਬੰਧੀ ਭਾਈ ਰਵਿੰਦਰ ਸਿੰਘ ਖਾਲਸਾ ਨੇ ਕਿਹਾ ਕਿ ਸੰਗਤ ਦੇ ਕਹਿਣ ਤੇ ਹੀ ਨਵੀਂ ਕਮੇਟੀ ਬਣਾਈ ਹੈ, ਉਹਨਾਂ ਦੇ ਵੱਲੋਂ ਕੋਈ ਵੀ ਦਖਲ ਅੰਦਾਜ਼ ਨਹੀਂ ਕੀਤਾ ਜਾ ਰਿਹਾ।
ਅੱਜ ਸਾਡੇ ਗੁਰਦੁਆਰਾ ਸਾਹਿਬ ਦੋ ਨੇ ਜੀ ਅਮਲੋਹ 'ਚ, ਇੱਕ ਦਾਣਾ ਮੰਡੀ ਅਮਲੋਹ 'ਚ ਹੈ ਅਤੇ ਇੱਕ ਸਾਡਾ ਪੁਰਾਣਾ ਗੁਰਦੁਆਰਾ ਇੱਥੇ ਸਿੰਘ ਸਭਾ ਹੈ। ਔਰ ਗੁਰਦੁਆਰਾ ਜਿਹੜਾ ਦਾਣਾ ਮੰਡੀ ਅਮਲੋਹ ਵਾਲਾ, ਉਹ ਅਸੀਂ ਪਿੱਛੇ ਜੇ 1.5 ਕਰੋੜ ਦੀ ਤਕਰੀਬਨ ਕੋਸਟ 'ਤੇ ਆਪਣੀ ਗੁਰਦੁਆਰਾ ਸਾਹਿਬ ਦੀ ਇਨਕਮ ਨਾਲ ਅਤੇ ਉਹ ਬਣਾਇਆ। ਉੱਥੇ ਅਸੀਂ ਇੱਕ ਪਾਠੀ ਸਿੰਘ ਰੱਖਿਆ ਸੀ। ਉਹ ਪਾਠੀ ਸਿੰਘ ਨੇ ਸ਼ਰਾਰਤ ਕੀਤੀ, ਕੁਝ ਬੰਦਿਆਂ ਨੂੰ ਜੋ ਅਮਲੋਹ ਦੇ ਹੀ ਨੇ, ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਉਹ ਦਸਤਖਤ ਕਰਾ ਲਏ ਕਿਸੇ ਕਾਗਜ਼ਾਂ 'ਤੇ, ਇਹ ਕਹਿ ਕੇ ਕਿ ਆਪਾਂ ਗੁਰਦੁਆਰਾ ਰਜਿਸਟਰ ਕਰਾਉਣਾ। ਸ਼ਾਇਦ ਉਹਨਾਂ ਨੇ ਰਜਿਸਟਰ ਵੀ ਕਰਾ ਲਿਆ। ਸੋ ਅਤੇ ਇੱਕ ਅਮਲੋਹ ਕਚਹਿਰੀ ਦੇ ਵਿੱਚ ਇਹ ਜਿਹੜਾ ਪਾਠੀ ਸੀ, ਉਹ ਆਪਣੇ ਆਪ ਨੂੰ ਹੁਣ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਕਹਿੰਦਾ ਅਤੇ ਉਸ ਨੇ ਅਮਲੋਹ ਕਚਹਿਰੀ ਵਿੱਚ ਇੱਕ ਕੇਸ ਵੀ ਕੀਤਾ। ਉਹ ਚਲੋ ਅਲੱਗ ਵਿਸ਼ਾ ਹੈ, ਪਰ ਇਸ ਸਾਰੀ ਛਤਰ ਛਾਇਆ ਦਾ ਜੋ ਵੀ ਕੁਛ ਹੋਇਆ, ਇਸ ਦੀ ਛਤਰ ਛਾਇਆ ਸਾਰੀ ਸਾਡੇ ਐਸਜੀਪੀਸੀ ਮੈਂਬਰ ਰਵਿੰਦਰ ਸਿੰਘ ਖਾਲਸਾ, ਜੋ ਅਸੀਂ ਉਹ ਬਣਾਏ ਹੋਏ ਨੇ, ਉਹਨਾਂ ਦੀ ਛਤਰ ਛਾਇਆ ਥੱਲੇ ਹੋਇਆ, ਕਿਉਂਕਿ ਉਹਨਾਂ ਨੇ ਇਸ ਗਲਤ ਕੰਮ ਨੂੰ ਪੂਰੀ ਸ਼ਹਿ ਦਿੱਤੀ। ਅਤੇ ਜਦੋਂ ਇਹ ਕੰਮ ਹੋ ਰਿਹਾ ਸੀ, ਇਹ ਵੀ ਪਤਾ ਲੱਗਿਆ ਕਿ ਸਰੋਪਾ ਜੋ ਦਿੱਤੇ ਗਏ, ਉਹ ਰਾਤ ਨੂੰ 8 ਵਜੇ ਦਿੱਤੇ ਗਏ ਅਤੇ ਉਸ ਵੇਲੇ ਉਹ
ਸੰਗਤਾਂ ਦੀ, ਅਮਲੋਹ ਸ਼ਹਿਰ ਦੀਆਂ ਸੰਗਤਾਂ ਦੀ ਬੜੇ ਲੰਬੇ ਚਿਰ ਤੋਂ ਮੰਗ ਸੀ ਕਿ ਦਾਣਾ ਮੰਡੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਕਿ ਉਹਦੀ ਕੋਈ ਦੇਖ ਰੇਖ ਨਹੀਂ ਕਰ ਰਿਹਾ, ਕੋਈ ਮਰਿਆਦਾ ਨਹੀਂ ਦੇਖ ਰਿਹਾ, ਤੇ ਉਹਦੀ ਮਰਿਆਦਾ ਜਿਹੜੀ ਆ ਉਹ ਦੇਖੀ ਜਾਵੇ। ਤੇ ਮੈਨੂੰ ਬਾਰ-ਬਾਰ ਕਹਿੰਦੇ ਵੀ ਰਹੇ, ਮੈਂ ਕਿਹਾ ਵੀ ਕੋਈ ਨਹੀਂ, ਬਣਾਉਂਦੇ ਆ, ਕਰਦੇ ਆ। ਤੇ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇਸ ਗੱਲ ਦੇ ਲਈ ਮੈਨੂੰ ਬੁਲਾਇਆ ਤੇ ਬੁਲਾ ਕੇ ਮੈਨੂੰ ਉਹ ਕਹਿਣ ਲੱਗੇ ਕਿ ਦੇਖੋ ਇੱਥੇ ਚਰਨ ਕੁੰਡ ਜਿਹੜਾ ਹੈ, ਤੇ ਮੈਂ ਉੱਥੇ ਦੇਖਿਆ ਕਿ ਉੱਥੇ ਚਰਨ ਕੁੰਡ, ਚਰਨ ਧੋ ਕੇ ਜਿਹਦੇ ਅਸੀਂ ਅੰਦਰ ਜਾਂਦੇ ਆ, ਉਹ ਉੱਥੇ ਬਿਲਕੁਲ ਵੀ ਨਹੀਂ ਹੈ, ਨਾ ਨੇੜੇ ਪਾਣੀ ਹੈ। ਦੂਜਾ ਉਹਨਾਂ ਨੇ ਇਹ ਗੱਲ ਕਹੀ, ਕੋਈ ਵਾਸ਼ ਬੇਸਿਨ ਹੈ ਜਿੱਥੇ ਅਸੀਂ ਹੱਥ ਧੋ ਕੇ ਅੰਦਰ ਜਾ ਸਕੀਏ, ਇਹ ਵੀ ਉੱਥੇ ਬਿਲਕੁਲ ਨਹੀਂ ਹੈ। ਤੇ ਉਹ ਕਹਿੰਦੇ ਵੀ ਤੁਸੀਂ ਦੱਸ ਸਕਦੇ ਹੋ ਕਿ ਵੀ ਮਰਿਆਦਾ ਦੇ ਵਿੱਚ ਇਹ ਗੱਲਾਂ ਹੈਗੀਆਂ ਨੇ। ਮੈਂ ਕਿਹਾ ਵੀ ਇਹ ਗਲਤ ਗੱਲ ਹੈ। ਸੰਗਤ ਕਹਿੰਦੀ ਵੀ ਅਸੀਂ ਚਾਹੁੰਦੇ ਹਾਂ ਕਿ ਵੀ ਸਾਡੀ ਕਮੇਟੀ ਬਣਾਈ ਜਾਵੇ, ਅਸੀਂ ਇੱਥੇ ਦੇਖ ਰੇਖ ਕਰਕੇ ਆਪਣੀ ਅਨੁਸਾਰ ਜੋ ਲੋੜ ਹੈ, ਮਰਿਆਦਾ ਹੈ, ਉਹ ਅਸੀਂ ਨਿਭਾ ਸਕੀਏ। ਤੇ ਮੈਂ ਉਹਨਾਂ ਨੂੰ ਕਿਹਾ ਕਿ ਵੀ ਤੁਸੀਂ ਸੰਗਤ ਇਕੱਠੀ ਹੋ ਕੇ ਜਿੱਦਾਂ ਤੁਸੀਂ ਮੈਨੂੰ ਕਹਿੰਦੇ ਹੋ ਤੇ ਅਸੀਂ ਅੰਮ੍ਰਿਤਧਾਰੀ ਪੰਜ ਸਿੰਘ ਮੂਹਰੇ ਲਾ ਦਿੰਦੇ ਹਾਂ। ਮੈਂ ਉੱਥੇ ਪੰਜ ਸਿੰਘ ਜਿਹੜੇ ਨੇ ਉਹ ਮੂਹਰੇ ਲਾਏ ਨੇ, ਜਿਹੜੇ ਕਿ ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਮਰਿਆਦਾ, ਗੁਰੂ ਘਰ ਦੀ ਹਿਫਾਜ਼ਤ ਕਰਨੀ ਕਰਾਉਣੀ ਜਿਹੜਾ ਉਹਨਾਂ ਦਾ ਕੰਮ ਹੋਏਗਾ। ਇਹ ਅਸੀਂ ਕੀਤਾ ਜੀ।
ਉਹ ਗੁਰਦੁਆਰਾ ਸਾਹਿਬ ਐਸਜੀਪੀਸੀ ਦੇ ਅੰਡਰ ਨਹੀਂ ਆਉਂਦਾ। ਐਸਜੀਪੀਸੀ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਜਿੱਥੇ ਮਰਿਆਦਾ ਦੇਖ ਸਕਦਾ, ਉੱਥੇ ਜੇ ਸੰਗਤ ਕੋਈ ਮੰਗ ਕਰਦੀ ਹੈ, ਕਿਉਂਕਿ ਇਹ ਬਾਰ-ਬਾਰ ਮੈਂ ਕਹਿ ਰਿਹਾ ਕਿ ਸੰਗਤਾਂ ਦੀ ਮੰਗ ਸੀ ਕਿ ਸਾਡੀ ਵੱਖਰੀ ਕਮੇਟੀ ਬਣਾਈ ਜਾਵੇ, ਤੇ ਉਹ ਵੱਖਰੀ ਕਮੇਟੀ ਬਣਾਈ ਹੈ, ਤੇ ਇਹ ਮਰਿਆਦਾ ਜਿਹੜੀ ਹੈ, ਮਰਿਆਦਾ ਦੀ ਗੱਲ ਜਿਹੜੀ ਹੈ।